ਇੱਕ ਸਿੱਖ ਰਾਸ਼ਟਰਪਤੀ ਆ ਤੇ ਇੱਥੋਂ ਦੇ ਮੁਲਕ ਨੇ ਆਪਣੇ ਡਾਲਰਾਂ ਉੱਤੇ ਸਿੱਖਾਂ ਦੀ ਫੋਟੋ ਲਾਈ ਹੋਈ ਆ। ਸੋ ਤੁਹਾਨੂੰ ਉਹ ਨੋਟ ਵੀ ਦਿਖਾਵਾਂਗੇ, ਕਿਹੜਾ ਇਹ ਦੇਸ਼ ਆ ਜਿਨ੍ਹਾਂ ਨੇ ਆਪਣੇ ਨੋਟਾਂ ਉੱਤੇ ਇੱਕ ਸਿੱਖ ਸਰਦਾਰ ਦੀ ਫੋਟੋ ਲਾਈ ਆ ਤੇ ਕਿਉਂ ਲਾਈ ਆ ਤੇ ਕਿਉਂ ਇਹਨਾਂ ਨੇ ਇੱਕ ਸਿੱਖ ਨੂੰ ਹੀ ਆਪਣਾ ਰਾਸ਼ਟਰਪਤੀ ਬਣਾਇਆ, ਉਸੇ ਬਾਰੇ ਅੱਜ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਤੇ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ
ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਕਿ ਦੁਨੀਆ ਦੇ ਅੰਦਰ ਐਸਾ ਮੁਲਕ ਵੀ ਹੈਗਾ ਜਿੱਥੇ ਸਿੱਖਾਂ ਨੇ ਹਕੂਮਤ ਕੀਤੀ ਹੈ ਤੇ ਸਿੱਖ ਉੱਥੇ ਹਕੂਮਤ ਕਰ ਰਹੇ ਨੇ। ਉਸ ਮੁਲਕ ਦੀ ਜਿਹੜੀ ਕਰੰਸੀ ਹੈ, ਉਸ ਮੁਲਕ ਦਾ ਜਿਹੜਾ ਨੋਟ ਹੈ, ਉਹਦੇ ਉੱਤੇ ਸਿੱਖ ਸਰਦਾਰ ਦੀ ਫੋਟੋ ਹੈ, ਸਿੱਖ ਸਰਦਾਰ ਦੀ ਤਸਵੀਰ ਹੈ ਪੱਗ ਪਾ ਕੇ, ਤੇ ਸਿੱਖ ਸਰਦਾਰ ਜਿਹੜੇ ਨੇ ਉਹ ਉਸ ਮੁਲਕ ਦੇ ਉੱਤੇ ਹਕੂਮਤ ਕਰ ਰਹੇ ਨੇ। ਬਹੁਤ ਹੀ ਕਮਾਲ ਦੀ ਵੀਡੀਓ ਹੈ ਤੇ ਉਹ ਲੋਕ ਜਿਹੜੇ ਨੇ ਉਹ ਉਸ ਨੋਟ ਦੇ ਉੱਤੇ ਸਿੱਖਾਂ ਦੀ ਜਿਹੜੀ ਫੋਟੋ ਹੈ ਉਹ ਲਾ ਕੇ ਬਹੁਤ ਖੁਸ਼ ਨੇ। ਇਸ ਮੁਤਲਕ ਅੱਜ ਦੀ ਵੀਡੀਓ ਹੈ, ਵੀਡੀਓ ਵੱਲ ਵਧਨੇ ਆ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਤੁਹਾਨੂੰ ਇੱਕ ਐਸੇ ਮੁਲਕ ਬਾਰੇ ਦੱਸਾਂਗੇ ਜਿੱਥੇ ਕਿ ਇੱਕ ਸਿੱਖ ਰਾਸ਼ਟਰਪਤੀ ਆ ਤੇ ਇੱਥੋਂ ਦੇ ਮੁਲਕ ਨੇ ਆਪਣੇ ਡਾਲਰਾਂ ਉੱਤੇ ਸਿੱਖਾਂ ਦੀ ਫੋਟੋ ਲਾਈ ਹੋਈ ਆ। ਸੋ ਤੁਹਾਨੂੰ ਉਹ ਨੋਟ ਵੀ ਦਿਖਾਵਾਂਗੇ, ਕਿਹੜਾ ਇਹ ਦੇਸ਼ ਆ ਜਿਨ੍ਹਾਂ ਨੇ ਆਪਣੇ ਨੋਟਾਂ ਉੱਤੇ ਇੱਕ ਸਿੱਖ ਸਰਦਾਰ ਦੀ ਫੋਟੋ ਲਾਈ ਆ ਤੇ ਕਿਉਂ ਲਾਈ ਆ ਤੇ ਕਿਉਂ ਇਹਨਾਂ ਨੇ ਇੱਕ ਸਿੱਖ ਨੂੰ ਹੀ ਆਪਣਾ ਰਾਸ਼ਟਰਪਤੀ ਬਣਾਇਆ, ਉਸੇ ਬਾਰੇ ਅੱਜ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਤੇ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਤੁਹਾਨੂੰ ਵੀ ਇਹ ਅਹਿਸਾਸ ਹੋ ਜਾਊਗਾ ਕਿ ਜਿੰਨਾ ਇਸ ਮੁਲਕ ਨੇ ਸਿੱਖਾਂ ਨੂੰ ਮਾਣ ਸਤਿਕਾਰ ਦਿੱਤਾ, ਸ਼ਾਇਦ ਹੀ ਕਿਸੇ ਹੋਰ ਬਗਾਨੇ ਮੁਲਕ ਨੇ ਸਿੱਖਾਂ ਨੂੰ ਇੰਨਾ ਮਾਣ ਸਤਿਕਾਰ ਦਿੱਤਾ ਹੋਊਗਾ। ਸੋ ਇਹ ਸਟੋਰੀ ਬਹੁਤ ਇੰਟਰਸਟਿੰਗ ਹੋਣ ਵਾਲੀ ਆ, ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖ ਕੇ ਆਇਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸੋ ਜ਼ਿਆਦਾ ਦੇਰ ਨਾ ਕਰਦੇ ਹੋਏ ਆਜੋ ਆਪਾਂ ਵੀਡੀਓ ਨੂੰ ਵੀ ਸ਼ੁਰੂ ਕਰਦੇ ਹਾਂ। ਆਪਾਂ ਗੱਲ ਕਰ ਰਹੇ ਹਾਂ ਫਿਜੀ ਦੇਸ਼ ਬਾਰੇ। ਅਠਾਰਾਂ ਸੌ ਅੱਸੀ ਤੋਂ ਲੈ ਕੇ ਉੱਨੀ ਸੌ ਸੋਲਾਂ ਦੇ ਦਰਮਿਆਨ ਬਹੁਤ ਸਾਰੇ ਸਿੱਖ ਫਿਜੀ ਦੇਸ਼ ਵਿੱਚ ਆਏ ਸੀ। ਜਦੋਂ ਪਹਿਲੀ ਵਰਲਡ ਵਾਰ ਹੋਈ ਸੀ ਤਾਂ ਗੋਰੀ ਸਰਕਾਰ ਨੇ ਬਹੁਤ ਜ਼ਿਆਦਾ ਗਿਣਤੀ ਵਿੱਚ ਸਿੱਖ ਇੱਥੇ ਤਾਇਨਾਤ ਕੀਤੇ ਸੀ ਤੇ ਵਰਲਡ ਵਾਰ ਤੋਂ ਬਾਅਦ ਜਦੋਂ ਬਹੁਤ ਸਾਰੇ ਸਿੱਖ ਇਸ ਦੇਸ਼ ਦਾ ਦੌਰਾ ਕਰਨ ਆਏ ਤਾਂ ਕਾਫੀ ਸਾਰੇ ਸਿੱਖ ਇੱਥੇ ਹੀ ਵਸ ਗਏ ਸੀ ਤੇ ਖੇਤੀਬਾੜੀ ਕਰਨੀ ਸ਼ੁਰੂ ਕਰ ਦਿੱਤੀ ਸੀ। ਇਸ ਤੋਂ ਬਾਅਦ ਵੀ ਕਈ ਸਾਰੇ ਸਿੱਖ ਅਧਿਆਪਕ ਤੇ ਪ੍ਰਚਾਰਕ ਤੌਰ ਤੇ ਵੀ ਇਸ ਦੇਸ਼ ਵਿੱਚ ਆਏ, ਪਰ ਪਿਛਲੇ ਕੁਝ ਸਾਲਾਂ ਦੇ ਵਿੱਚ ਹੀ ਬਹੁਤ ਸਾਰੇ ਸਿੱਖ ਕੈਨੇਡਾ, ਅਮਰੀਕਾ, ਨਿਊਜ਼ੀਲੈਂਡ ਵਰਗੇ ਦੇਸ਼ਾਂ ਵਿੱਚ ਜਾ ਚੁੱਕੇ ਆ। ਮੈਂ ਤੁਹਾਨੂੰ ਦੱਸ ਦਵਾਂ ਕਿ ਉੱਨੀ ਸੌ ਸੱਠ ਤੋਂ ਉੱਨੀ ਸੌ ਸੱਤਰ ਦੇ ਦਰਮਿਆਨ ਫਿਜੀ ਦੇਸ਼ ਵਿੱਚ ਸਿੱਖਾਂ ਦੀ ਆਬਾਦੀ ਦਸ ਹਜ਼ਾਰ ਤੋਂ ਜ਼ਿਆਦਾ ਦੀ ਸੀ, ਪਰ ਜਿਹੜੀ ਹੁਣ ਘਟ ਕੇ ਚਾਰ ਹਜ਼ਾਰ ਦੇ ਕਰੀਬ ਹੀ ਰਹਿ ਗਈ ਆ। ਜਦੋਂ ਵਰਲਡ ਵਾਰ ਹੋਈ ਸੀ ਤਾਂ ਫਿਜੀ ਦੇਸ਼ ਨੂੰ ਫੁੰਮਣ ਸਿੰਘ ਨੇ ਬਚਾਇਆ ਸੀ। ਇਸੇ ਕਰਕੇ ਫੁੰਮਣ ਸਿੰਘ ਨੂੰ ਇਸ ਬਹਾਦਰੀ ਲਈ ਜਸਟਿਸ ਆਫ ਪੀਸ ਫਿਜੀ ਸਰਕਾਰ ਨੇ ਆਪਣਾ ਪ੍ਰਮੁੱਖ ਮੈਂਬਰ ਬਣਾ ਲਿਆ ਸੀ ਤੇ ਫੁੰਮਣ ਸਿੰਘ ਵੀ ਆਪਣੀ ਮੌਤ ਤੱਕ ਇਸੇ ਦੇਸ਼ ਦੇ ਸੁਬਾ ਸ਼ਹਿਰ ਵਿੱਚ ਹੀ ਰਿਹਾ। ਵਰਲਡ ਵਾਰ ਸਮੇਂ ਸਿੱਖਾਂ ਨੇ ਇਸ ਦੇਸ਼ ਨੂੰ ਬਚਾਇਆ ਤਾਂ ਸੀਗਾ ਹੀ, ਪਰ ਨਾਲ ਹੀ ਇਸ ਦੇਸ਼ ਦੀ ਆਰਥਿਕ ਸਥਿਤੀ ਵਿੱਚ ਵੀ ਸਿੱਖਾਂ ਕਰਕੇ ਹੀ ਵਾਧਾ ਹੋਇਆ ਹੈ, ਉਹ ਵੀ ਤੁਹਾਨੂੰ ਅੱਗੇ ਵੀਡੀਓ ਵਿੱਚ ਦੱਸਾਂਗੇ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਹੀ ਮੁੱਖ ਰੱਖਦੇ ਹੋਏ ਫਿਜੀ ਸਰਕਾਰ ਨੇ ਪਿੱਛੇ ਜੇ ਦੋ ਡਾਲਰ ਦਾ ਇੱਕ ਨੋਟ ਜਾਰੀ ਕੀਤਾ ਸੀ ਤੇ ਉਸ ਦੋ ਡਾਲਰ ਦੇ ਨੋਟ ਤੇ ਇੱਕ Sikh ਸਰਦਾਰ ਦੀ ਫੋਟੋ ਵੀ ਲਗਾਈ ਹੋਈ ਆ। ਸਕਰੀਨ ਉੱਤੇ ਤੁਸੀਂ ਉਸ ਦੋ ਡਾਲਰ ਨੂੰ ਵੀ ਦੇਖ ਸਕਦੇ ਆ। ਅਗਰ ਤੁਸੀਂ ਖੁਦ ਜਾ ਕੇ ਇਸ ਨੂੰ ਦੇਖਣਾ ਚਾਹੁੰਦੇ ਆ ਤਾਂ ਗੂਗਲ ਤੇ ਜਾ ਕੇ ਤੁਸੀਂ ਫਿਜੀ ਕਰੰਸੀ ਦੋ ਡਾਲਰ ਜਦੋਂ ਸਰਚ ਕਰੋਗੇ ਤਾਂ ਇਹ ਨੋਟ ਤੁਹਾਨੂੰ ਉੱਥੇ ਵੀ ਦੇਖਣ ਨੂੰ ਮਿਲ ਜਾਊਗਾ। ਆਪਣੇ ਨੋਟਾਂ ਉੱਤੇ ਸਰਦਾਰਾਂ ਦੀ ਫੋਟੋ ਲਾਉਣ ਦਾ ਮਕਸਦ ਇਹ ਸੀ ਤਾਂ ਕਿ ਫਿਜੀ ਸਰਕਾਰ ਸਿੱਖਾਂ ਨੂੰ ਵੱਧ ਤੋਂ ਵੱਧ ਮਾਣ ਸਤਿਕਾਰ ਦੇ ਸਕੇ। ਸੋ ਹੁਣ ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਸਿੱਖਾਂ ਨੇ ਇਸ ਦੇਸ਼ ਦੀ ਆਰਥਿਕ ਸਥਿਤੀ, ਯਾਨੀ ਕਿ ਇਸ ਦੇਸ਼ ਨੂੰ ਅਮੀਰ ਹੋਣ ਵਿੱਚ ਕਿਵੇਂ ਆਪਣਾ ਯੋਗਦਾਨ ਪਾਇਆ। ਬੜੀ ਇੰਟਰਸਟਿੰਗ ਸਟੋਰੀ ਆ, ਉਹ ਵੀ ਤੁਸੀਂ ਸੁਣਿਓ। ਵਰਲਡ ਵਾਰ ਤੋਂ ਬਾਅਦ ਜਦੋਂ Sikh ਵਾਪਸ ਆਪਣੇ ਦੇਸ਼ ਆਏ ਤਾਂ ਵਾਪਸ ਆ ਕੇ ਉਹਨਾਂ ਨੇ ਆਪਣੇ ਲੋਕਾਂ ਨੂੰ ਦੱਸਿਆ ਕਿ ਫਿਜੀ ਦੇਸ਼ ਵਿੱਚ ਚੰਗੀ ਕਮਾਈ ਹੋ ਜਾਂਦੀ ਆ। ਤਾਂ ਉਸ ਤੋਂ ਬਾਅਦ ਹੁਸ਼ਿਆਰਪੁਰ ਤੇ ਜਲੰਧਰ ਦੇ ਕਾਫੀ ਸਾਰੇ Sikh ਫਿਜੀ ਦੇਸ਼ ਵਿੱਚ ਆ ਕੇ ਵਸਣ ਲੱਗ ਗਏ। ਇਹ ਉੱਨੀ ਸੌ ਚਾਰ ਦੇ ਨੇੜੇ ਤੇੜੇ ਦਾ ਸਮਾਂ ਸੀ, ਪਰ ਇੱਥੇ ਆ ਕੇ ਉਹਨਾਂ ਨੂੰ ਚੰਗੀਆਂ ਤਨਖਾਹਾਂ ਨਹੀਂ ਮਿਲ ਰਹੀਆਂ ਸੀ, ਗੁਜ਼ਾਰਾ ਨਹੀਂ ਹੋ ਰਿਹਾ ਸੀ। ਤਾਂ ਜਦੋਂ ਉਹਨਾਂ ਦੇ ਹਾਲਾਤ ਵਿਗੜਨ ਲੱਗੇ ਤਾਂ ਉਸ ਸਮੇਂ ਕਾਫੀ Sikh ਪੰਜਾਬ ਵਾਪਸ ਮੁੜ ਆਏ ਸੀ, ਪਰ ਕਈਆਂ ਨੇ ਇੱਥੇ ਰਹਿ ਕੇ ਚੰਗੀ ਮਿਹਨਤ ਮੁਸ਼ੱਕਤ ਕੀਤੀ ਤੇ ਖੇਤੀਬਾੜੀ ਕਰਨੀ ਸ਼ੁਰੂ ਕਰ ਦਿੱਤੀ ਤੇ ਦੇਖਦੇ ਹੀ ਦੇਖਦੇ ਫਿਜੀ ਦੇਸ਼ ਦੀ ਆਰਥਿਕ ਸਥਿਤੀ ਵਿੱਚ ਵੀ ਵਾਧਾ ਹੋਣਾ ਸ਼ੁਰੂ ਹੋ ਗਿਆ। ਪਰ ਮੈਂ ਤੁਹਾਨੂੰ ਦੱਸ ਦਵਾਂ ਕਿ ਸਿੱਖਾਂ ਨੇ ਇੱਥੇ ਸਿਰਫ ਖੇਤੀਬਾੜੀ ਹੀ ਨਹੀਂ ਕੀਤੀ, ਬਲਕਿ ਫਿਜੀ ਦੇਸ਼ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਵੀ ਰਹੇ। ਉਜਾਗਰ ਸਿੰਘ ਨਾਂ ਦਾ ਇੱਕ Sikh ਸੀ ਜਿਹੜਾ ਕਿ ਉੱਨੀ ਸੌ ਅਠਾਹਠ ਵਿੱਚ ਐਨ ਐਫ ਪੀ ਦਾ ਨੁਮਾਇੰਦਾ ਵੀ ਬਣਿਆ, ਜੋ ਕਿ ਫਿਜੀ ਦੇਸ਼ ਦੀ ਵਿਧਾਨ ਸਭਾ ਲਈ ਲੋਕਾਂ ਵੱਲੋਂ ਚੁਣਿਆ ਗਿਆ ਇੱਕ ਨੁਮਾਇੰਦਾ ਸੀ, ਭਾਵ ਕਿ ਲੋਕਾਂ ਨੇ ਉਹਨੂੰ ਵੋਟ ਪਾ ਕੇ ਇੱਥੋਂ ਦਾ ਨੁਮਾਇੰਦਾ ਬਣਾਇਆ ਸੀ। ਉਹ ਉੱਨੀ ਸੌ ਬਹੱਤਰ ਤੋਂ ਲੈ ਕੇ ਉੱਨੀ ਸੌ ਉਨਾਸੀ ਤੱਕ ਨੈਸ਼ਨਲ ਫੈਡਰੇਸ਼ਨ ਪਾਰਟੀ ਦਾ ਸੰਸਦ ਮੈਂਬਰ ਵੀ ਰਿਹਾ। ਇਸ ਤੋਂ ਇਲਾਵਾ ਵਤਨ ਸਿੰਘ ਨਾਂ ਦਾ ਇੱਕ ਹੋਰ Sikh ਸੀ ਜਿਹੜਾ ਕਿ ਉੱਨੀ ਸੌ ਸੱਤਰ ਤੋਂ ਉੱਨੀ ਸੌ ਸਤੱਤਰ ਤੱਕ ਫਿਜੀ ਸੈਨਿਕ ਵਰਗ ਦਾ ਮੈਂਬਰ ਵੀ ਰਿਹਾ ਤੇ ਵਤਨ ਸਿੰਘ ਆਪਣੀ ਜਵਾਨੀ ਦੇ ਸਮੇਂ ਉੱਨੀ ਸੌ ਪਚਵੰਜਾ ਵਿੱਚ ਸੌਕਰ ਟੀਮ ਦਾ ਮੁੱਖ ਖਿਡਾਰੀ ਵੀ ਰਿਹਾ। ਪਰ ਅਗਲੀ ਗੱਲ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਕਿਉਂਕਿ ਫਿਜੀ ਦੇਸ਼ ਦਾ ਉੱਨੀ ਸੌ ਸੈਂਤੀ ਤੋਂ ਲੈ ਕੇ ਉੱਨੀ ਸੌ ਚੁਤਾਲੀ ਤੱਕ ਦਾ ਜਿਹੜਾ ਰਾਸ਼ਟਰਪਤੀ ਸੀ ਉਹ ਇੱਕ Sikh ਸੀ ਜਿਹਦਾ ਨਾਮ ਸੀ ਮੇਹਰ ਸਿੰਘ। ਇਹੀ ਨਹੀਂ ਬਲਕਿ ਮੇਹਰ ਸਿੰਘ ਫਿਜੀ ਸਰਕਾਰ ਦੀ ਕਿਸਾਨ ਯੂਨੀਅਨ ਪਾਰਟੀ ਦਾ ਪ੍ਰਧਾਨ ਵੀ ਰਿਹਾ। ਹੋਰ ਵੀ ਬਹੁਤ ਸਾਰੇ Sikh ਨੇ ਜਿਹੜੇ ਇੱਥੇ ਵੱਡੇ ਵੱਡੇ ਅਹੁਦਿਆਂ ਤੇ ਰਹੇ ਤੇ ਅੱਜ ਵੀ ਇਸ ਦੇਸ਼ ਵਿੱਚ Sikh ਬਹੁਤ ਵੱਡੇ ਵੱਡੇ ਅਹੁਦਿਆਂ ਉੱਤੇ ਬੈਠੇ ਆ। ਇੱਥੋਂ ਦੀ ਇੱਕ ਸੜਕ ਦਾ ਨਾਮ ਵੀ ਖਾਲਸਾ ਰੋਡ ਰੱਖਿਆ ਗਿਆ ਹੈ। ਤੇ ਫਿਜੀ ਦੇਸ਼ ਵਿੱਚ ਜ਼ਿਆਦਾਤਰ Sikh ਸੁਬਾ ਸ਼ਹਿਰ ਤੇ ਤਾਜੀ ਤਾਜੀ ਵਿੱਚ ਹੀ ਜ਼ਿਆਦਾ Sikh ਰਹਿੰਦੇ ਆ। ਫਿਜੀ ਵਿੱਚ ਕਈ ਗੁਰਦੁਆਰਿਆਂ ਤੋਂ ਇਲਾਵਾ ਸਿੱਖਾਂ ਦੇ ਆਪਣੇ ਸਕੂਲ ਵੀ ਨੇ। ਸਿੱਖਾਂ ਨੇ ਸਭ ਤੋਂ ਪਹਿਲਾਂ ਉੱਨੀ ਸੌ ਅਠਾਹਠ ਵਿੱਚ ਇੱਥੇ ਇੱਕ ਸਕੂਲ ਵੀ ਬਣਾਇਆ ਸੀ ਜਿੱਥੇ ਕਿ ਗੁਰਮੁਖੀ ਪੜ੍ਹਾਈ ਜਾਂਦੀ ਸੀ। ਪਰ ਸਭ ਤੋਂ ਹੈਰਾਨ ਕਰ ਦੇਣ ਵਾਲੀ ਗੱਲ ਇਹ ਆ ਕਿ ਗੁਰੂ ਨਾਨਕ ਖਾਲਸਾ ਸਕੂਲ ਵਿੱਚ ਕੁੱਲ ਚਾਰ ਸੌ ਇਕਾਨਵੇਂ ਵਿਦਿਆਰਥੀਆਂ ਵਿੱਚੋਂ ਇੱਕ ਸੌ ਚੌਵੀ ਵਿਦਿਆਰਥੀ Sikh ਸੀਗੇ ਤੇ ਬਾਕੀ ਦੇ ਗੈਰ Sikh ਸਨ ਜਿਹੜੇ ਕਿ ਗੁਰਮੁਖੀ ਪੜ੍ਹਨ ਆਉਂਦੇ ਸੀ। ਜੇ ਅੱਜ ਇਸ ਦੇਸ਼ ਵੱਲ ਦੇਖੀਏ ਤਾਂ ਅੱਜ ਇਹ ਦੇਸ਼ ਸਿੱਖਾਂ ਕਰਕੇ ਹੀ ਆਜ਼ਾਦ ਹੋਇਆ ਤੇ ਇੱਕ ਖੁਸ਼ਹਾਲ ਦੇਸ਼ ਬਣ ਸਕਿਆ ਹੈ। ਤੇ ਇੱਥੋਂ ਪਤਾ ਚੱਲਦਾ ਹੈ ਕਿ ਫਿਜੀ ਦੇਸ਼ ਦੇ ਲੋਕ Sikh ਸਰਦਾਰਾਂ ਦਾ ਕਿੰਨਾ ਮਾਣ ਸਤਿਕਾਰ ਕਰਦੇ ਨੇ ਤੇ ਇਸੇ ਲਈ ਉਹਨਾਂ ਨੇ ਆਪਣੇ ਨੋਟਾਂ ਉੱਤੇ ਇੱਕ Sikh ਸਰਦਾਰ ਦੀ ਫੋਟੋ ਲਾਈ ਹੋਈ ਹੈ। ਪਰ ਇੱਕ ਅਫਸੋਸ ਇਹ ਵੀ ਆ ਕਿ ਜਿਨ੍ਹਾਂ ਵਾਸਤੇ ਸਿੱਖਾਂ ਨੇ ਇਸ ਤੋਂ ਵੀ ਜ਼ਿਆਦਾ ਕੁਰਬਾਨੀਆਂ ਕੀਤੀਆਂ, ਉਹਨਾਂ ਨੇ ਰੱਤੀ ਭਰ ਵੀ ਸਿੱਖਾਂ ਦਾ ਮੁੱਲ ਨਹੀਂ ਪਾਇਆ। ਸੋ ਤੁਹਾਡਾ ਇਸ ਬਾਰੇ ਕੀ ਵਿਚਾਰ ਆ, ਤੁਸੀਂ ਮੈਨੂੰ ਨੀਚੇ ਕਮੈਂਟਾਂ ਵਿੱਚ ਦੱਸ ਕੇ ਜ਼ਰੂਰ ਜਾਇਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਗਰ ਤੁਸੀਂ ਆਪਣੇ ਚੈਨਲ ਸਰਦਾਰ ਪ੍ਰੀਤ ਨਾਥੀਵਾਲਾ ਤੇ ਪਹਿਲੀ ਵਾਰ ਆਏ ਆ ਤਾਂ ਆਪਣੇ ਚੈਨਲ ਨੂੰ ਫੋਲੋ ਸਬਸਕ੍ਰਾਈਬ ਕਰਕੇ ਜਾਣਾ ਭੁੱਲਿਆ ਨਾ ਕਰੋ। ਮਿਲਦੇ ਹਾਂ ਆਪਾਂ ਕਿਸੇ ਅਗਲੀ ਵੀਡੀਓ ਵਿੱਚ ਕਿਸੇ ਨਵੇਂ ਟੌਪਿਕ ਤੇ। ਵੀਡੀਓ।
ਹਾਂਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ।
ਤੇ ਲਾਸਟ ਤੇ ਜਿਹੜੀ ਗੱਲ ਕੀਤੀ, ਬਹੁਤ ਹੀ ਕਮਾਲ ਦੀ ਸੀ ਕਿ ਜਿਨ੍ਹਾਂ ਵਾਸਤੇ ਸਿੱਖਾਂ ਨੇ ਇੰਨੀਆਂ ਕੁ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਵਾਸਤੇ ਸਿੱਖਾਂ ਨੇ ਆਪਣਾ ਸਾਰਾ ਕੁਝ ਕੁਰਬਾਨ ਕਰ ਦਿੱਤਾ, ਸਿੱਖਾਂ ਦੇ ਗੁਰੂਆਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ, ਉਹਨਾਂ ਨੇ ਸਿੱਖਾਂ ਦਾ ਮੁੱਲ ਨਹੀਂ ਪਾਇਆ। ਉਹਨਾਂ ਨੇ ਸਿੱਖਾਂ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ, ਸਿੱਖੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, Sikh ਰਿਲੀਜਨ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਤੇ ਫਿਜੀ ਦੇਸ਼ ਜਿਹੜਾ ਹੈ, ਉੱਥੋਂ ਵਰਲਡ ਵਾਰ ਟੂ ਦੇ ਵਿੱਚ ਸਿੱਖਾਂ ਨੇ ਜਦੋਂ ਉਹਨਾਂ ਨੂੰ ਆਜ਼ਾਦੀ ਦਵਾਈ ਤੇ ਉਹਨਾਂ ਨੇ ਫਿਰ ਉਹਨਾਂ ਦਾ ਜਿਹੜਾ ਪ੍ਰਾਈਮ ਮਿਨਿਸਟਰ ਸੀ, ਉਹ ਵੀ Sikh ਸੀ। ਉਹਨਾਂ ਦੇ ਜਿਹੜੇ ਰੋਡ ਨੇ, ਰੋਡ ਦਾ ਨਾਮ ਖਾਲਸਾ, ਖਾਲਸਾ ਰੋਡ। ਤੇ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਸਕੂਲ ਨੇ, ਬਾਬਾ ਗੁਰੂ ਨਾਨਕ ਜੀ ਦੇ ਨਾਮ ਤੋਂ ਉਹਨਾਂ ਦੇ ਸਕੂਲ ਨੇ। ਉਹਨਾਂ ਦੇ ਸਕੂਲਾਂ ਦੇ ਜਿਹੜੇ ਸਿਲੇਬਸ ਹੈ, ਉਹ ਸਿਲੇਬਸ ਦੇ ਵਿੱਚ ਗੁਰਮੁਖੀ ਸਿਖਾਈ ਜਾਂਦੀ ਹੈ ਤੇ ਜਿਹੜੇ ਉੱਥੇ ਨੌਨ Sikh ਲੋਕ ਨੇ, ਉਹ ਵੀ ਉਹ ਸਿੱਖਦੇ ਨੇ। ਇਹ ਬਹੁਤ ਵੱਡੀ ਗੱਲ ਹੈ, ਬੜੀ ਮਾਣ ਦੀ ਗੱਲ ਹੈ, ਬੜੀ ਫਖਰ ਦੀ ਗੱਲ ਹੈ ਕਿ ਫਿਜੀ ਲੋਕ ਦੇ ਜਿਹੜੇ ਅ, ਫਿਜੀ ਦੇਸ਼ ਜਿਹੜਾ ਹੈ, ਉੱਥੋਂ ਦੇ ਜਿਹੜੇ ਲੋਕ ਨੇ, ਉਹਨਾਂ ਦੀ ਜਿਹੜੇ ਅਹੁਦੇ ਨੇ, ਉੱਥੋਂ ਜ਼ਿਆਦਾਤਰ ਲੋਕਾਂ ਦੀ ਜਿਹੜੀ ਤਾਦਾਦ ਹੈ, ਉਹ Sikh ਸਰਦਾਰ ਜਿਹੜੇ ਨੇ ਉੱਥੇ ਉਹ ਫਾਇਜ਼ ਨੇ, ਉਹ ਕੰਮ ਕਰ ਰਹੇ ਨੇ। ਤੇ ਸਿੱਖਾਂ ਵਾਸਤੇ ਬੜੇ ਮਾਣ ਦੀ ਗੱਲ ਹੈ, ਬੜੇ ਪ੍ਰਾਊਡ ਦੀ ਗੱਲ ਹੈ। ਐ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।